ਮੰਨੈ ਮਾਰਗ ਠਾਕ ਨ ਪਾਏ।
ਮੰਨੈ ਮਾਰਗ ਠਾਕ ਨਾ ਪਾਏ। ਜੇ Gurbani ਨੂੰ ਮੰਨਦਾ ਰਹੇ, ਮੰਨੀ ਚਲਿਆ ਜਾਵੇ, ਤਾਂ ਭਵ ਸਾਗਰ ਪਾਰ ਹੋ ਜਾਊਗਾ। ਜਿੱਥੇ ਜਾ ਕੇ ਸ਼ੰਕਾ ਪੈਦਾ ਹੋ ਗਈ ਨਾ, ਮੰਨਣ ਤੋਂ ਹਟ ਗਿਆ, ਉੱਥੇ ਰੁਕਾਵਟ ਆ ਗਈ। Gurbani ਭਵ ਸਾਗਰ ਤੋਂ ਪਾਰ ਲੈ ਕੇ ਜਾਂਦੀ ਹੈ, ਮਾਰਗ ਹੈ, ਰਸਤਾ ਹੈ ਨਿਕਲਣ ਦਾ। ਜਿਵੇਂ ਕੋਈ ਜੰਗਲ 'ਚ ਉਲਝ ਜਾਂਦਾ ਨਾ, ਰਸਤਾ ਹੁੰਦਾ ਨਹੀਂ ਜੰਗਲ 'ਚ, ਇਹਦਾ ਕੋਈ ਰਸਤਾ ਨਹੀਂ ਬਣਿਆ ਹੋਇਆ ਹੈ ਸੰਸਾਰ ਦੇ ਵਿੱਚ। ਜਿੰਨੇ ਰਸਤੇ ਮੱਤਾਂ ਨੇ ਸਭ ਉਲਝੀਆਂ ਹੋਈਆਂ ਨੇ, ਵਿੱਚੇ ਜੰਗਲ ਦੇ ਘੁਮਾਈ ਜਾਂਦੀਆਂ ਨੇ, ਬਾਹਰ ਲਿਜਾਣ ਵਾਲੀ ਕੋਈ ਨਹੀਂ। ਇਹ ਬਾਹਰ ਲਿਜਾਣ ਵਾਲਾ ਮਾਰਗ ਹੈ, ਔਰ ਮੌਕੇ ਤੇ ਬਣਿਆ ਹੋਇਆ ਰਹਿੰਦਾ ਨਹੀਂ ਹੁੰਦਾ ਇਹ। ਇੱਕ ਤਾਂ ਹੁੰਦਾ ਨਾ ਆਲੇ ਦੁਆਲੇ ਤੇ ਵੱਢ ਪੁੱਟ ਕੇ ਮਾਰਗ ਬਣਾਇਆ ਹੋਵੇ ਸੜਕ, ਫਿਰ ਤਾਂ ਕੋਈ ਵੀ ਚਲਿਆ ਜਾਊਗਾ। ਇਹ ਬਣਿਆ ਹੋਇਆ ਨਹੀਂ ਹੁੰਦਾ, ਬਣਿਆ ਹੋਇਆ ਲੋਕ ਰਹਿਣ ਨਹੀਂ ਦਿੰਦੇ। ਜਿਨ੍ਹਾਂ ਨੇ ਦੂਏ ਮੱਤਾਂ ਚਲਾਈਆਂ ਨੇ, ਉਹ ਇਹਦੇ ਰਾਹ 'ਚ ਕੰਡੇ ਬੀਜਦੇ ਹੀ ਰਹਿੰਦੇ ਨੇ। ਹੋਰ ਇਹਦੇ ਨਾਲ ਉਰਾ ਪਰਾ ਨਾਰਦ ਦੀ ਜਿਹੜੀ ਦਿੱਖ ਇਹਨਾਂ ਨੇ ਬਣਾਈ ਹੋਈ ਹੈ ਹਿੰਦੂ ਮਤ ਵਾਲਿਆਂ ਨੇ, ਉਹ Gurbani ਤੋਂ ਬਿਲਕੁਲ ਉਲਟ ਹੈ। ਬਿਆਸ ਦੀ ਵੀ ਦਿੱਖ ਜਿਹੜੀ ਇਹਨਾਂ ਨੇ ਬਣਾਈ ਹੋਈ ਹੈ, ਉਹ Gurbani ਵਾਲੀ ਨਹੀਂ ਹੈ। ਬਿਆਸ ਇਹਨਾਂ ਦੀ ਮੱਤ ਨੂੰ ਖੰਡਨ ਕਰਦਾ ਹੈ, ਵੇਦ ਦੇ ਨਾਲ ਸੰਬੰਧ ਹੈ ਬਿਆਸ। ਸਿਮਰਤ ਸ਼ਾਸਤਰ ਵੇਦ ਤੋਂ ਉਲਟ ਨੇ। Gurbani ਤਾਂ ਪ੍ਰਮਾਣ ਦਿੰਦੀ ਹੈ। ਵੇਦ ਕਹਿੰਦਾ ਇੱਕ ਨੂੰ ਸਿਮਰੋ, ਏਕੋ ਸਿਮਰੋ ਨਾਨਕਾ ਜੇ ਜਲ ਥਲ ਰਹਿਆ ਸਮਾਏ। ਦੂਜਾ ਕਾਹੇ ਸਿਮਰੀਏ ਜੰਮੇ ਤੇ ਮਰ ਜਾਏ। ਜਿਹੜਾ ਜੰਮਦਾਰ ਮਰਦਾ ਉਹਨੂੰ ਸਿਮਰਨਾ ਨਹੀਂ ਚਾਹੀਦਾ। ਇਹ ਗੱਲ ਸਿੱਖਾਂ ਨੇ ਵੀ ਤਿਆਗਤੀ। ਜਿਹੜੇ Guru ਜਨਮ ਲਿਆ, ਭਾਵੇਂ ਮਰੇ ਨਹੀਂ, ਸਰੀਰ ਜ਼ਰੂਰ ਛੱਡਿਆ, ਤਾਂ ਸਰੀਰ ਛੱਡਣ ਨੂੰ ਮਰਨਾ ਕਹਿੰਦੇ ਨੇ। ਮਨਮੁਖ ਤਾਂ ਸਰੀਰ ਛੱਡਣ ਨੂੰ ਮਰਨਾ ਕਹਿੰਦੇ ਨੇ। ਸਰੀਰ ਛੱਡ ਕੇ ਹੁਣ ਹੈ ਨਹੀਂ, ਸਰੀਰ ਕਰਕੇ ਹੈ ਨਹੀਂ। ਇਹਨਾਂ ਦੀ ਨਿਗਾਹ 'ਚੋਂ ਤਾਂ ਹੀ ਬਰਸੀਆਂ ਮਨਾਉਂਦੇ ਨੇ। ਬਰਸੀਆਂ ਕਾਹਦੇ ਮਨਾਉਣ ਇਹ? ਮਨਮੁਖ ਬਰਸੀਆਂ ਕਿਉਂ ਮਨਾਉਣ? ਜੇ ਜਿਉਂਦਾ ਮੰਨਣ ਬਰਸੀ ਨਹੀਂ ਮਨਾ ਸਕਦੇ। ਕੋਈ ਆਦਮੀ ਅਮਰੀਕਾ ਚਲਿਆ ਗਿਆ, ਇੱਥੋਂ ਉਹਦੀਆਂ ਬਰਸੀਆਂ ਮਨਾਓਗੇ ਤੁਸੀਂ? ਉਹ ਜਿਉਂਦਾ ਸਾਡੇ ਕੋਲ ਨਹੀਂ ਤਾਂ ਕੀ ਗੱਲ ਹੈ? ਉਹ ਚੰਦਰਮਾ ਤੇ ਜਾ ਕੇ ਵਸ ਗਿਆ ਕਿਤੇ ਹੋਰ, ਤੁਸੀਂ ਉਹਦੀਆਂ ਬਰਸੀਆਂ ਕਿਹੜੇ ਬੇਸ ਤੇ ਮਨਾਉਂਦੇ ਹੋ? ਇਹ ਸਭ ਹਿੰਦੂ ਮਤ ਤੋਂ ਪ੍ਰਭਾਵਿਤ ਨੇ ਗੱਲਾਂ। ਜਿਹੜਾ ਜੰਮਦਾ ਮਰਦਾ ਉਹਨੂੰ ਨਹੀਂ ਸਿਮਰ ਸਕਦੇ ਤੁਸੀਂ। ਜਿਹੜਾ ਉਹਨੂੰ ਸਿਮਰ, ਜਿਹਨੂੰ ਉਹ ਸਿਮਰਦਾ ਸੀ ਉਹਨੂੰ ਸਿਮਰੋ। Nanak ਨੇ ਕਿਹਨੂੰ ਸਿਮਰਨ ਨੂੰ ਕਿਹਾ?
Nanak ਨੇ ਕਿਹਦਾ ਧਿਆਨ ਧਰਨ ਨੂੰ ਕਿਹਾ? ਉਹਦਾ ਧਰੋ। ਇਹ ਕਹਿੰਦੇ ਨੇ ਸ੍ਰੀ ਹਰਿਕ੍ਰਿਸ਼ਨ ਧਿਆਈਏ, ਅਰਥ ਬਦਲ ਲੈ। ਧਿਆਈ ਐ ਲਫ਼ਜ਼ ਹੈ, ਸ੍ਰੀ ਹਰਿਕ੍ਰਿਸ਼ਨ ਨੇ ਧਿਆਈ ਹੈ। ਕੌਣ? Gurmat. ਗੁਰੂ Nanak ਲਈ ਧਿਆਏ ਹੈ, ਲਈ ਧਿਆਏ ਨਹੀਂ ਹੈ, ਲਈ ਗੁਰੂ Nanak ਨੇ ਧਿਆਈ ਹੈ। ਪਹਿਲਾਂ ਗੁਰੂ Nanak ਦੇ ਧਿਆਨ 'ਚ ਮੱਤ ਆਈ ਹੈ, ਮਾਰਗ ਗੁਰੂ Nanak ਦੇ ਧਿਆਨ 'ਚ ਆਇਆ ਜੰਗਲ ਦੇ ਵਿੱਚ ਵੀ ਆਹ ਮਾਰਗ ਹੈ, ਲਿਖਿਆ ਹੋਇਆ ਸੀ ਬਾਣੀ ਦੇ ਵਿੱਚ। ਲੋਕ ਉਹਦੇ ਅਰਥ ਉਲਟੇ ਲਾਉਂਦੇ ਸੀ। ਨਕਸ਼ਾ ਸੀ, ਪੁੱਠਾ ਫੜਿਆ ਹੋਇਆ ਸੀ ਨਕਸ਼ਾ। ਜੇ ਨਕਸ਼ਾ ਪੁੱਠਾ ਫੜ ਲਈਏ ਰਾਹ ਮਿਲ ਜੂਗਾ? ਰਾਹ ਨਹੀਂ ਮਿਲਣਾ। ਬਾਣੀ ਦੇ ਅਰਥ ਉਲਟੇ ਕਰ ਰਹੇ ਨੇ, ਪੁੱਠੇ ਕਰ ਰਹੇ ਨੇ, ਲਫ਼ਜ਼ੀ ਅਰਥ ਕਰ ਰਹੇ ਨੇ। ਮਸਕੀਨ ਵੀ ਕਹਿੰਦਾ ਹੁਣ ਅੱਖਰੀ ਅਰਥ ਕਰ ਲਈਏ Gurbani ਦੇ, ਹੋਰ ਅੰਡ ਬੰਡ ਕੁੱਟ ਕੇ ਨਾ ਪਤਾ ਨਹੀਂ ਕੀ ਕੀ ਕਹਿੰਦਾ ਹੁਣ ਅੱਖਰੀ ਅਰਥ ਕਰ ਲਈਏ। ਤੂੰ Gurbani ਦੇ ਅਰਥ ਕਰਨ ਬੈਠਿਆ ਸੀ ਜਾਂ ਅੰਡ ਬੰਡ ਕਰਨ ਬੈਠਿਆ ਸੀ? ਜਿਹਦੇ ਅਰਥ ਕਰਨ ਬੈਠਿਆ ਸੀ ਉਹਦੇ ਤਾਂ ਕਹਿੰਦੇ ਅੱਖਰੀ ਅਰਥ ਕਰ ਲਈਏ। ਪਹਿਲਾਂ ਕੀ ਕੀਤਾ ਤਾਂ ਘੰਟਾ ਪਹਿਲਾਂ ਕੀ ਕੀਤਾ? ਇਹਦਾ ਮਤਲਬ Gurbani ਨੂੰ ਟੱਚ ਨਹੀਂ ਪਹਿਲਾਂ ਉਹਨੇ ਕੀਤਾ, ਪਹਿਲਾਂ ਕੁਝ ਹੋਰ ਅੰਡ ਵੰਡ ਕਿਹਾ ਉਹਨੇ ਆਪਣੇ ਕੋਲੋਂ ਹੀ, ਪਿੱਛੋਂ ਕਹਿੰਦਾ Gurbani ਦੇ ਅੱਖਰੀ ਅਰਥ ਕਰ ਲਈਏ। ਇਹਦਾ ਮਤਲਬ Gurbani ਦਾ ਉਹਨੇ ਅਰਥ ਆਈ ਨਹੀਂ, ਫਿਰ Gurbani ਚੋਂ ਤਾਂ ਕਿਸੇ ਨੇ ਲਈ ਨਹੀਂ ਸੀ। ਆਪਣੀਆਂ ਗੱਲਾਂ ਪਤਾ ਨਹੀਂ ਕਿੱਥੋਂ ਪੜ੍ਹ ਕੇ ਕਰਤੀਆਂ, ਪਿੱਛੋਂ Gurbani ਦੇ ਅੱਖਰੀ ਅਰਥ ਕਰਨ ਲੱਗ ਗਿਆ। ਔਰ ਅੱਖਰੀ ਅਰਥ ਨਹੀਂ ਇਹਦੇ ਹੁੰਦੇ। ਇਹਨਾਂ ਅੱਖਰਾਂ ਵਿੱਚ ਕੋਈ ਗੁਰਮੁਖ ਖੋਜੇ, ਅੱਖਰ ਜ਼ਰੂਰ ਨੇ ਪਰ ਉਹ 'ਚ ਖੋਜਣਾ ਹੈ, ਬੁੱਝਣ ਵਾਲੀ ਗੱਲ ਹੈ, ਬੁਝਾਰਤ ਹੈ। ਉਹ ਇਹ ਕਹਿੰਦਾ ਹੁਣ ਇਹਨਾਂ ਨੂੰ ਬੁੱਝੀਏ ਆਪਾਂ, ਕਹਿੰਦਾ ਅੱਖਰੀ ਅਰਥ ਕਰੀਏ ਨਾ, ਕਹਿੰਦਾ ਅੱਖਰੀ ਅਰਥ ਦਾ ਇਹਦੇ ਲੱਸੀ ਹੁੰਦੀ ਹੈ। ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਇਹ ਹਰ ਵਕਤ ਬਣਿਆ ਹੋਇਆ ਰਸਤਾ ਨਹੀਂ ਰਹਿੰਦਾ, ਬੜੇ ਬੜੇ ਉਲਝ ਜਾਂਦੇ ਨੇ ਇਹਦੇ ਵਿੱਚ। ਵਿਦਵਾਨ ਤਾਂ ਉਲਝੇ ਹੋਏ ਰਹੇ, ਅਸਲ 'ਚ ਵਿਦਵਾਨ ਉਲਝੇ ਹੋਏ ਕੀ ਰਹਿੰਦੇ ਨੇ, ਉਲਝਾਇਆ ਹੋਇਆ ਵਿਦਵਾਨਾਂ ਦਾ ਹੁੰਦਾ। ਵਿਦਵਾਨ ਅੱਖਰੀ ਅਰਥ ਤੋਂ ਗਾਹਾਂ ਜਾਣਦੇ ਹੀ ਨਹੀਂ ਹੁੰਦੇ ਕੁਛ। ਇਹ ਆ ਬੁਝਾਰਤ, ਕਹਾ ਬੁਝਾਰਤ ਬੁੱਝੇ ਢੋਰਾ, ਬੁੱਝਣ ਵਾਲਾ ਪਸ਼ੂ ਹੈ। ਨਿਸਕਈਏ ਤੋਂ ਸਮਝੇ ਭੋਰਾ, ਕਹੀ ਹੋਈ ਰਾਤ ਹੈ ਵੀ ਇਹ ਸੰਸਾਰ ਰਾਤ ਹੈ। ਉਹ ਕਹਿੰਦਾ ਕਿੱਥੇ ਰਾਤ, ਦਿਨ ਤਾਂ ਚੜਿਆ ਹੋਇਆ। ਸੰਸਾਰ ਸਾਰੀ ਰਾਤ ਹੈ, ਜ਼ਿੰਦਗੀ ਇੱਕ ਰਾਤ ਦੇ ਤੌਰ ਤੇ ਲੰਘਦੀ ਹੈ ਸਾਡੀ। ਉਹ ਬਾਹਰ ਚਾਨਣੇ ਨੂੰ ਕੀ ਕਰੇ, ਅੰਦਰ ਅੰਧਿਆਰੀ ਰਾਤ ਹੈ। ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਉਹ ਦਿਲ ਦੇ ਅੰਦਰਲੀ ਗੱਲ ਕਰ ਰਹੀ ਹੈ ਬਾਣੀ, ਤੁਸੀਂ ਬਾਹਰਲੇ ਚਾਨਣ ਦੀ ਗੱਲ ਕਰ ਰਹੇ ਹੋ। ਬੁਝਾਰਤ ਹੋ ਗਈ ਨਾ। Gurbani ਤੇਰੇ ਦਿਲ ਵਿੱਚ ਹਨੇਰਾ ਹੈ, ਉਹ ਰਾਤ ਦੀ ਗੱਲ ਕਰ ਰਹੀ ਹੈ, ਤੁਸੀਂ ਬਾਹਰ ਦਿਨ ਰਾਤ ਦੀ ਗੱਲ ਕਰ ਰਹੇ ਹੋ, ਸਮਝ ਰਹੇ ਹੋ? ਬਾਹਰ ਦਿਸੇ ਚਾਨਣਾ, ਬਾਹਰ ਤਾਂ ਚਾਨਣਾ ਦਿਖਦਾ ਹੀ ਹੈ ਤੈਨੂੰ। ਉਹ ਦਿਲ ਅੰਧਿਆਰੀ ਰਾਤ, ਰਾਤ ਤਾਂ ਤੇਰੇ ਅੰਦਰ ਹੈ।
ਇਹ ਸੁੱਤਾ ਪਏ ਦੀ ਗੱਲ ਕਰ ਰਹੀ ਹੈ ਬਾਣੀ, ਜਾਗ ਲਿਓ ਰੇ ਮਨਾ ਜਾਗ। ਕਹਿੰਦੇ ਅਸੀਂ ਤਾਂ ਚੰਗੇ ਭਲੇ ਜਾਗਦੇ ਹਾਂ। ਹੋ ਗਿਆ ਨਾ ਉਲਟਾ ਅਰਥ, ਅੱਖਰੀ ਅਰਥ। ਫਿਰ Gurbani ਕਹਿੰਦੀ ਸੋਵਣ ਜਾਗਣ ਬਹੁ ਪ੍ਰਕਾਰ, ਕਈ ਪ੍ਰਕਾਰ ਦਾ ਸੌਣਾ ਜਾਗਣਾ, ਪਰ ਅਸੀਂ ਤਾਂ ਇੱਕ ਪ੍ਰਕਾਰ ਦਾ ਹੀ ਜਾਣਦੇ ਹਾਂ, ਵਿਦਵਾਨ ਤਾਂ ਇੱਕ ਪ੍ਰਕਾਰ ਦਾ ਹੀ ਜਾਣਦੇ ਨੇ। ਇਸ ਕਰਕੇ ਇਹ ਰਾਹ ਰੁਲ ਜਾਂਦਾ ਹੁੰਦਾ। ਗੱਲ ਪਰਲੋਕ ਦੀ ਹੈ, ਬੋਲੀ ਇਸ ਲੋਕ ਦੀ ਹੈ। ਬੋਲੀ ਭਾਵੇਂ ਸੋਧੀ ਹੈ, ਭਾਸ਼ਾ ਸੋਧੀ ਹੈ, ਭਾਵੇਂ ਵਿਦਿਆ ਸੋਧੀ ਹੈ, ਪਰ ਬੋਲੀ ਫਿਰ ਵੀ ਇਸ ਲੋਕ ਦੀ ਹੋਈ ਹੈ। ਗੱਲ ਪਰਲੋਕ ਦੀ ਹੈ, ਪਰਲੋਕ ਦੀ ਜਿਹੜੀ ਬੋਲੀ ਹੈ ਉਹ ਇੱਥੇ ਬਿਆਨ ਨਹੀਂ ਕੀਤੀ ਜਾ ਸਕਦੀ। ਪਰਲੋਕ ਦੀ ਭਾਸ਼ਾ ਹੈ, ਨਿਰਾਕਾਰੀ ਭਾਸ਼ਾ ਹੈ, ਉਹਦੀ ਬਿਨਾਂ ਕੰਨਾਂ ਦੇ ਸੁਣਨ ਵਾਲੀ ਭਾਸ਼ਾ ਪਰਲੋਕ ਦੀ ਹੈ, ਉਹਨੂੰ ਇੱਥੇ ਬੋਲ ਕੇ ਨਹੀਂ ਦੱਸਿਆ ਜਾ ਸਕਦਾ। ਸੰਸਾਰੀ ਬੋਲੀ 'ਚ ਦੱਸੀ ਉਹ ਗੱਲ ਨਹੀਂ ਬਣਦੀ, ਤਾਲਮੇਲ ਨਹੀਂ ਬਣਦੀ। ਇਹ ਸਮੱਸਿਆ ਹੁੰਦੀ ਹੈ। ਇਹ ਸਮੱਸਿਆ ਨੂੰ ਨਹੀਂ ਜਿੰਨਾ ਚਿਰ ਸਮਝਦੇ, Gurbani ਨਹੀਂ ਅਰਥਾਈ ਔਰ ਸਮਝੀ ਜਾ ਸਕਦੀ। ਤੇ ਸਮੱਸਿਆ ਵਿੱਚ ਜੇ Gurbani ਨੂੰ ਮੰਨੇ ਤਾਂ ਰਸਤੇ ਵਿੱਚ ਰੁਕਾਵਟ ਨਹੀਂ ਪੈ ਸਕਦੀ। ਇਹ ਗਰੰਟੀ ਦੇ ਰਹੇ ਨੇ, ਇਹ ਗਰੰਟੀ ਹੈ। ਮੰਨੇ ਮਾਰਗ ਠਾਕ।
ਠਾਕ ਨਾ ਪਾਏ।
ਇਹ ਸਾਡੀ ਕਸੂਰ ਹੈ ਕਿ ਅਸੀਂ ਮੰਨਣ ਤੋਂ ਹਟ ਜਾਂਗੇ। ਜਾਂ ਮੰਨਣ ਤੋਂ ਹਟ ਜਾਂਗੇ, ਉੱਥੇ ਰਹਿ ਜਾਂਗੇ। ਕੋਈ ਚੜ੍ਹਾਈ ਚੜ੍ਹ ਰਿਹਾ, ਜਿੰਨੀ ਚੜ੍ਹ ਗਿਆ ਚੜ੍ਹ ਗਿਆ, ਕਹਿੰਦਾ ਗਾਹਾਂ ਨਹੀਂ ਚੜ੍ਹਨੀ ਹੁਣ, ਉੱਥੇ ਰਹਿ ਜੂਗਾ। ਅੱਗੇ ਜਾ, ਅੱਗੇ ਤਾਂ ਹੀ ਚੜ੍ਹੂ, ਇਹ ਚੜ੍ਹਾਈ ਚੜ੍ਹੂਗਾ। ਜਿੱਥੇ ਥੱਕ ਗਿਆ ਵੀ ਇਹ ਤੋਂ ਗਾਹਾਂ ਨਹੀਂ ਮੰਨ ਹੁੰਦੀ ਬਾਣੀ, ਉੱਥੇ ਰਹਿ ਜੂਗਾ ਫਿਰ।
ਮੰਨੈ ਪਤ ਸਿਉ ਬਲਬੜ ਜਾਏ।
ਤਾਂ ਹੀ ਕਹਿੰਦੇ ਨੇ ਥੱਕ ਜਾਵਾਂ ਜੇ, ਕਹਿੰਦਾ ਜੇ ਮੈਂ ਥੱਕ ਵੀ ਗਿਆ, ਮੈਂ ਪੈਰਾਂ ਸਿਰ ਦੇ ਉੱਤੇ ਦੀ ਲੋਟ ਪੋਟ ਲੋਟ ਪੋਟ ਹੁੰਦਾ ਹੁੰਦਾ ਪਹੁੰਚ ਜਾਊਗਾ ਚਾਹੇ। ਤਾਂ ਕਹਿ ਰਹੇ ਥੱਕ ਜਾਂਦੇ ਨੇ ਲੋਕ ਮੰਨਣ ਵੇਲੇ, ਪੈਰੀਂ ਥੱਕਾਂ।
ਪੈਰੀ ਥੱਕਾਂ ਸਿਰ ਜੁਲਾਂ।